ਸਤਿ ਸ੍ਰੀ ਅਕਾਲ ਜੀ, ਮੈਂ ਦਰਸ਼ਨ ਕੌਰ ਬਿਦਾਦਪੁਰ, ਤੁਸੀਂ ਦੇਖ ਰਹੇ ਹੋ B P G News T V International. S H O Harchand Singh ਨੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੇ ਆਗੂਆਂ ਨਾਲ ਕੀਤਾ ਨਿੰਦਣਯੋਗ ਕੰਮ। ਜੋ ਸਰਕਾਰਾਂ ਦਾ ਕੰਮ ਬਣਦਾ ਸੀ ਹੜ੍ਹ ਪੀੜਤਾਂ ਦੀ ਮਦਦ ਕਰਨਾ, ਉੱਥੇ ਤਾਂ ਉਲਟ ਹੀ ਹੋ ਰਿਹਾ। ਜੋ ਕਿਸਾਨ ਹੜ੍ਹ ਪੀੜਤਾਂ ਦੀ ਮਦਦ ਕਰਨ ਪਹੁੰਚ ਰਹੇ ਹਨ, ਉਹਨਾਂ ਨੂੰ ਰੋਕਿਆ ਜਾ ਰਿਹਾ ਹੈ, ਪਰ ਕਿਸਾਨ ਨਹੀਂ ਰੋਕ ਸਕਦੇ। ਜਿੰਨਾ ਮਰਜ਼ੀ ਹੀ ਸਰਕਾਰਾਂ ਜ਼ੋਰ ਲਾ ਲੈਣ, ਤਸ਼ੱਦਦ ਕਿਸਾਨਾਂ ਤੇ ਕਰ ਲੈਣ, ਕਿਸਾਨ ਨਹੀਂ ਹਾਰ ਮੰਨਣਗੇ। ਅਤੇ ਕਿਸਾਨ ਨੌਜਵਾਨ ਸੰਘਰਸ਼ ਕਮੇਟੀ ਪੰਜਾਬ ਦੇ ਸੂਬਾ ਪ੍ਰਧਾਨ ਸਰਦਾਰ ਬਚਿੱਤਰ ਸਿੰਘ ਕੋਟਲਾ ਨੇ ਮੌਕੇ ਤੇ ਹੀ ਆਪਣੀ ਜਥੇਬੰਦੀ ਨਾਲ ਲੈ ਕੇ ਕਰ ਦਿੱਤਾ ਰੋਡ ਜਾਮ ਅਤੇ ਮੌਕੇ ਤੇ ਡੀਐਸਪੀ ਸਾਹਿਬ ਗੁਰਵਿੰਦਰ ਸਿੰਘ ਪਹੁੰਚੇ ਤਾਂ ਕਿਸਾਨਾਂ ਨੂੰ ਭਰੋਸਾ ਦਿਵਾ ਕੇ ਰੋਡ ਤੋਂ ਉਠਾਇਆ ਗਿਆ।
ਵਿੱਚ ਆਪਣੇ ਰਾਤ ਦੇ ਰਹਿਣ ਬਸੇਰੇ ਵਾਸਤੇ ਗੱਦੇ ਖਰੀਦਣ ਲੱਗੇ ਸੀ। ਇੱਥੋਂ ਦਾ ਕੜਮ ਚੌਧਰੀ SHO ਸਰਦਾਰ ਹਰਚੰਦ ਸਿੰਘ ਜੀ, ਜੋ ਕਿ ਸਾਡੀ ਗੱਡੀ ਦੀ ਹਵਾ ਕੱਢ ਗਿਆ। ਵੇਖੋ, ਪੂਰਾ ਬਾਜ਼ਾਰ ਚੌਵੀ ਘੰਟੇ ਜਾਮ ਲੱਗਾ ਰਵੇ ਤੇ ਸਾਡੀਆਂ ਗੱਡੀਆਂ ਨੇ ਜ਼ਿਆਦਾ ਜਾਮ ਲਿਆ। ਅੱਗੇ ਗੱਡੀਆਂ ਨਹੀਂ ਦਿਸੀਆਂ, ਪਿੱਛੇ ਗੱਡੀਆਂ ਨਹੀਂ ਦਿਸੀਆਂ, ਸਾਡੀ ਗੱਡੀ ਤੋਂ ਇਹਨੇ ਹਵਾ ਕੱਢਤੀ ਆ। ਕਿਉਂ? ਕਿਉਂਕਿ ਅਸੀਂ ਜਦੋਂ ਸੇਵਾ ਕਰਦੇ ਆ, ਇਹਨਾਂ ਨੂੰ ਚੁੱਭਦੇ ਆ, ਹੋਰ ਕੋਈ ਗੱਲ ਨਹੀਂ ਹੁੰਦੀ। ਜਿਹੜੀ ਸੇਵਾ ਆ, ਇਹ ਸਰਕਾਰਾਂ ਨੂੰ ਚੁੱਭਦੀ ਆ, ਇਹ ਆਮ ਪਾਰਟੀ ਨੂੰ ਚੁੱਭਦੀ ਆ, ਇਹ ਪੋਲੀਟੀਕਲ ਅਦਾਰੇ ਸਾਰੇ ਨੂੰ ਚੁੱਭਦੀ ਆ। ਇਸ ਕਰਕੇ ਇਹਨਾਂ ਦੀਆਂ ਕਰਤੂਤਾਂ ਵੇਖੋ, ਜਿਹੜੇ ਵੀ ਬਾਹਰੋਂ ਸੇਵਾ ਕਰਨ ਆਉਂਦੇ ਆ। ਕੱਲ ਰਾਤ ਕਹਿੰਦੇ ਡੇਰੇ ਬਾਬੇ ਨਾਨਕ ਸਾਡੇ ਇੱਕ ਸੇਵਾਦਾਰਾਂ ਨੂੰ ਆਮ ਪਾਰਟੀ ਵਾਲਿਆਂ ਥਾਣੇ ਫੜਾ ਛੱਡਿਆ, ਸਾਰੀ ਰਾਤ ਉਹਨਾਂ ਨੂੰ ਥਾਣੇ ਰੱਖਿਆ। ਆਹ ਕਰਤੂਤਾਂ ਜਿਹੜੀਆਂ ਪੰਜਾਬ ਪ੍ਰਸ਼ਾਸਨ ਲੋਕਾਂ ਨਾਲ ਕਰਨ ਡਿਆ ਸੇਵਾ ਲੈਣਾ, ਇਹ ਹਾਲਾਤ ਨੇ। ਵੇਖੋ, ਚੰਗੀ ਤਰ੍ਹਾਂ ਸੋਚੋ ਤੇ ਫਿਰ ਗੱਲ ਕਰੋ। ਬਾਕੀ ਇਹ ਜਾਮ ਆ ਜਿੰਨਾ।
ਇਹੋ ਹੀ ਆ, ਇਹੋ ਹੀ ਆ, ਇਹੋ ਇਹੋ ਹੀ ਆ। ਹਾਂਜੀ, ਬੋਲੋ ਪ੍ਰਧਾਨ ਜੀ।
ਉਹ ਨਾ ਮੇਰੇ ਵਾਲਾ ਟਰੈਕਟਰ ਪਰਾਂ ਪਾਸੇ ਕਰਕੇ ਫੌਜੀਆਂ ਦੀ ਗੱਡੀ ਉਹ ਉੱਥੇ ਮੁੰਡਾ ਨਾ ਕੋਈ ਨਾ ਕੋਈ ਲਾਪਰੀ ਦਾ ਲਾਪਰੀ ਨੂੰ ਆਇਆ।
ਨਹੀਂ, ਮੇਰੇ ਕੋਲ ਨਹੀਂ, ਮੈਂ ਤੁਹਾਡੀ ਚ ਰੱਖਿਆ ਸ਼ਾਇਦ।
ਉਹ ਪਰਲਾ ਟਰੈਕਟਰ ਪਾਸੇ ਕਰੋ। ਉਹ ਟਰੈਕਟਰ ਪਰ ਪਾਸੇ ਕਰਕੇ ਨਿਗਾਹ ਦੇ। ਉਹ ਟਰੈਕਟਰ ਕੱਢ ਕੇ ਫੌਜੀਆਂ ਦੀ ਗੱਡੀ ਕੱਢ ਦਿਓ ਇਕੱਲੀ ਬਸ।
ਕਿਹਦਾ? ਇਹਦਾ?
ਅਹ ਅੱਜ ਸਾਡੇ ਭਰਾ ਨੇ ਸਰਦਾਰ ਬਚਿੱਤਰ ਸਿੰਘ ਤੇ ਸਰਦਾਰ ਦਲਜੀਤ ਸਿੰਘ ਖਾਲਸਾ, ਜਿਹਦੀ ਵੀ ਆਪਣੀ ਕੁਦਰਤੀ ਆਫਤ ਆਈ ਆ, ਇਹਨਾਂ ਭਰਾਵਾਂ ਨੇ ਰਾਤ ਦਿਨ ਸਾਡੇ ਨਾਲ ਮੋਢੇ ਨਾਲ ਮੋਢਾ ਪ੍ਰਸ਼ਾਸਨ ਨਾਲ ਲਾ ਕੇ ਸਾਨੂੰ ਟਰੈਕਟਰ ਟਰਾਲੀਆਂ ਮੁਹੱਈਆ ਕਰਾਈਆਂ ਨੇ।
ਦਲਜੀਤ ਸਿੰਘ ਖਾਲਸਾ।
ਮੈਨੂੰ ਹੁਣੇ ਭਾਈ ਬਚਿੱਤਰ ਹੁਣਾਂ ਨੇ ਦੱਸਿਆ ਵੀ ਉਹਨਾਂ ਨੇ ਆਪਣੀ ਗੱਡੀ ਇੱਥੇ ਗੱਦੇ ਲੈਣ ਆਏ ਸੀ ਹੜ੍ਹ ਪੀੜਤਾਂ ਵਾਸਤੇ ਤੇ ਗੱਡੀ ਖੜੀ ਸੀਗੀ, ਦਿੱਲੀ ਨੰਬਰ ਗੱਡੀ ਸੀਗੀ, ਤੇ ਸਾਡੇ ਥਾਣੇ ਦੇ ਮੁਲਾਜ਼ਮਾਂ ਨੇ, ਜਿਹਦੇ ਕਿ ਹਰਚੰਦ ਸਿੰਘ SHO ਨਾਲ ਸੀਗਾ, ਤੇ ਉਹਨਾਂ ਨੇ ਮੁਲਾਜ਼ਮ ਨੇ ਇੱਕ ਗੱਡੀ ਜਿਹੜੀ ਆ ਉਹਦੀ ਸੂਆ ਮਾਰ ਕੇ ਪੈਂਚਰ ਕਰਤੀ, ਜਿਹੜੀ ਕਿ ਬਹੁਤ ਮਾੜੀ ਗੱਲ ਆ। ਇਹਦੇ ਬਾਰੇ ਅਸੀਂ ਭਰਾਵਾਂ ਤੌਰ ਤੇ ਬਹਿ ਕੇ ਸਲਾਹ ਕਰ ਲਈ ਆ ਔਰ ਮੈਂ ਇਹਦੇ ਬਾਰੇ ਆਪਣੇ ਸੀਨੀਅਰ ਅਫਸਰਾਂ ਨਾਲ ਗੱਲ ਕਰਕੇ ਮਹਿਕਮਾ ਨਾਲ ਕਾਰਵਾਈ ਜੋ ਵੀ ਹੋਊਗੀ ਇਹਦੇ ਖਿਲਾਫ ਕਰਾਂਗੇ ਔਰ ਭਰਾਵਾਂ ਦੀ ਤਸੱਲੀ ਤੇ ਲੋਕਾਂ ਦੀ ਤਸੱਲੀ ਕਰਾਉਣੀ ਸਾਡੀ ਜ਼ਿੰਮੇਵਾਰੀ ਆ ਤੇ ਅਸੀਂ ਹਰ ਤਰੀਕੇ ਨਾਲ ਕਰਾਵਾਂਗੇ।
ਧੰਨਵਾਦ SHO ਸਾਹਿਬ ਦਾ, ਜਿਹੜੇ ਸੌਰੀ, ਧੰਨਵਾਦ ਡੀਐਸਪੀ ਸਾਹਿਬ ਗੁਰਵਿੰਦਰ ਸਿੰਘ। ਚਲੋ ਸਾਡੇ ਬਹੁਤ ਸਤਿਕਾਰਯੋਗ ਪਿਆਰ ਵਾਲੇ ਵੀ ਆ ਔਰ SHO ਵੀ ਸਾਡਾ ਸੱਜਣ ਸੀਗਾ, ਪਰ ਦੁੱਖ ਇਸ ਗੱਲ ਦਾ ਹੈ ਕਿ ਗੱਡੀ ਮੇਰੀ ਦਿੱਲੀ ਨੰਬਰ ਵੇਖ ਕੇ ਉਹਨੂੰ ਪਤਾ ਨਹੀਂ ਕਿ ਮੇਰੀ ਗੱਡੀ ਆ ਔਰ ਉਹਨੇ ਸੂਆ ਮਾਰਿਆ, ਕਿਉਂਕਿ ਇਦਾਂ ਜਿਹੜੀਆਂ ਬਾਹਰ ਦੀਆਂ ਸਟੇਟਾਂ ਤੋਂ ਗੱਡੀਆਂ ਆਉਂਦੀਆਂ ਜਾਂ ਫਿਰ ਇਹੋ ਜਿਹੀ ਜਲੀਲਤਾ ਉਹਨਾਂ ਨਾਲ ਪ੍ਰਸ਼ਾਸਨ ਕਰੇ, ਫਿਰ ਉਹ ਬਰਦਾਸ਼ਤ ਨਹੀਂ ਕੀਤੀ ਜਾਂਦੀ। ਇਸੇ ਗੱਲ ਦਾ ਦੁੱਖ ਆਉਣ ਕਰਕੇ ਅਸੀਂ ਜਿਹੜਾ ਇਹ ਕਦਮ ਚੁੱਕਿਆ, ਤਾਂ ਜੋ ਮਤਲਬ ਸਾਨੂੰ ਇਹਨਾਂ ਨੇ ਵਿਸ਼ਵਾਸ ਦਵਾਇਆ, ਚਲੋ ਇਹ ਭਰਾਤਰ ਜਥੇਬੰਦੀ।
ਬਿਲਕੁਲ ਜੀ, ਅਹ ਸਾਡੇ ਡਿਪਟੀ ਸਾਹਿਬ ਗੁਰਮਿੰਦਰ ਸਿੰਘ ਜੀ ਨੇ ਜਿਹੜਾ ਉਹ ਵਿਸ਼ਵਾਸ ਦਿਵਾਇਆ ਹੈ ਕਿ ਜੋ ਹਰਚੰਦ ਸਿੰਘ SHO ਅਜਨਾਲਾ ਥਾਣਾ, ਜਿਹੜੇ ਉਹਨਾਂ ਨੇ ਸੂਆ ਮਾਰ ਕੇ ਉਹ ਟਾਇਰ ਜਿਹੜਾ ਉਹ ਪੈਂਚਰ ਕੀਤਾ ਜਾਂ ਖਰਾਬ ਕੀਤਾ, ਉਹ ਕਿਤੇ ਵੀ ਕਾਨੂੰਨ ਦੇ ਵਿੱਚ ਨਹੀਂ ਆ, ਕਿਉਂਕਿ ਅਸੀਂ ਗੱਡੀ ਬੌਂਡ ਕਰ ਸਕਦੇ ਆ, ਉਹਨੂੰ ਟੋ ਕਰਕੇ ਖੜ ਸਕਦੇ ਆ, ਪਰ ਇਦਾਂ ਸੂਏ ਮਾਰ ਕੇ ਉਹਨਾਂ ਗੱਡੀਆਂ ਦੇ ਟਾਇਰ ਖਰਾਬ ਕਰਨੇ, ਉਹਨਾਂ ਨੂੰ ਪੈਂਚਰ ਕਰਨਾ, ਉਹ ਅਤੀ ਨਿੰਦਣਯੋਗ ਆ। ਵਿਸ਼ਵਾਸ ਦਵਾਇਆ ਆ ਕਿ ਉਸ ਉਹਦੀ ਉਸ ਚੀਜ਼ ਦੀ ਇਨਕੁਆਇਰੀ ਜਿਹੜੀ ਉਹ ਕੀਤੀ ਜਾਊਗੀ, ਜਿਹੜੇ ਸੀਨੀਅਰ ਅਫਸਰ ਸਾਹਿਬਾਨ ਨੇ ਉਹਨਾਂ ਤੱਕ ਇਹ ਗੱਲ ਜਿਹੜੀ ਉਹ ਰੱਖੀ ਜਾਊਗੀ ਔਰ ਇਹਨਾਂ ਦੇ ਵਿਸ਼ਵਾਸ ਦੇ ਉੱਤੇ ਅਸੀਂ ਜਿਹੜਾ ਇਹ ਰੋਡ ਦੇ ਉੱਤੇ ਬੈਠੇ ਸੀਗੇ, ਉਹ ਰੋਡ ਜਿਹੜਾ ਵਾ ਉਹ ਖੋਲ ਰਹੇ ਆ। ਧੰਨਵਾਦੀ ਆ ਡਿਪਟੀ ਸਾਹਿਬ ਜੀ ਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।